ਕਿਰਪਾ ਕਰੇ ਗਿਆਨ ਵੀ ਜੋ ਵੀ ਮਤਲਬ ਹਨੇਰੀ ਹੋ ਜਾ ਬਸ, ਤੇਰਾ ਕੋਈ ਇੱਥੇ ਲੈਣਾ ਦੇਣਾ ਨਹੀਂ ਆ। ਇੱਥੋਂ ਚੱਲ ਕੇ ਤੇ
ਟਿਕਾਣੇ ਚੱਲ ਜੀ।
ਹਾਂ, ਜੋ
ਇੱਥੇ
ਚੱਲ।
ਜਦੋਂ ਤੁਸੀਂ ਨਾ ਆਖਦੇ ਹੁੰਦੇ ਜਿੰਨਾ ਜਿੰਨਾ ਚਿਰ ਸਾਡੇ ਨਾਲ ਠੀਕ ਹੈ,
ਬਾਤ।
ਆ ਚੱਲੀ ਕਿਤੇ। ਇੱਥੇ ਤਾਂ ਬਾਜਾਂ ਵਾਲੇ ਦੇ ਇਹਦੇ ਹੀ ਹੁਣ ਵਸਣੀ, ਦੂਜੇ ਦਾ ਕੋਈ ਇੱਥੇ ਛੁਟਕਾਰਾ ਨਹੀਂ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਹੁਣ ਗ੍ਰੰਥੀ ਸਿੰਘ ਤੁਹਾਨੂੰ ਦੱਸਣਗੇ ਵੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ
ਉੱਚੀ ਬਾਬਾ ਜੀ।
ਜੋ ਕਿ ਨਗਰ ਕਿਲੇ ਵਿੱਚ ਭਾਈ ਸਤਨਾਮ ਸਿੰਘ ਦੇ ਘਰੇ ਜਗ੍ਹਾ ਸੀ, ਉਸ ਸਤਿਕਾਰ ਕਮੇਟੀ ਵਾਲਿਆਂ ਰਲ ਮਿਲ ਕੇ ਸਲਾਹ ਕਰਕੇ ਗੁਰਮੁਖ ਪਰਿਵਾਰ ਨੂੰ ਗੁਰੂ ਨਾਲ ਜੋੜਿਆ ਹੈ। ਉਹ ਜਿਹੜੀ ਜਗ੍ਹਾ ਹੈ ਉਹ ਢਾਤੀ ਹੈ, ਜਿਹੜੀਆਂ ਵੀ ਚੀਜ਼ਾਂ ਵਿੱਚੋਂ ਉਹ ਚੁੱਕ ਲਈਆਂ। ਤੇ ਮਹਾਰਾਜ ਇਹਨਾਂ ਦੇ ਕਿਰਪਾ ਕਰੇ, ਦਸਵੇਂ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਜੀ ਇਹਨਾਂ ਨੂੰ ਗੁਰੂ ਨਾਲ ਜੋੜਨ ਤੇ ਅੱਗੇ ਵਾਸਤੇ ਸਮੱਤ ਬਖਸ਼ਣ ਇਹਨਾਂ ਨੂੰ। ਵਾਹਿਗੁਰੂ ਜੀ ਕਾ
ਜੀ ਕਾ
ਕਾ ਖਾਲਸਾ, ਵਾਹਿਗੁਰੂ
ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ। ਲਓ ਜੀ।
ਪਿੰਡ ਕਲਾ।
ਕਿਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਕਿਲਾ, ਜੋ ਇੱਕ ਕੋਟ ਬੁੱਢਾ ਦੇ ਨਜ਼ਦੀਕ ਪੈਂਦਾ ਹੈ, ਉਹਦੇ ਵਿੱਚ ਕੁਝ ਪਰਿਵਾਰ ਸਾਡੇ ਸਤਨਾਮ ਸਿੰਘ ਇਸ ਨਗਰ ਦੇ ਤੇ ਜੋ ਉਹਨਾਂ ਦਾ ਪਰਿਵਾਰ ਪੁਰਾਣੀ ਪਰੰਪਰਾ ਅਨੁਸਾਰ, ਆਹ ਵੇਖੋ ਸਾਹਮਣੇ ਤੁਹਾਡੇ ਕੋਈ ਦੀਵੇ ਜਗਾਉਂਦੇ ਸੀ, ਚਰਾਗ ਜਗਾਉਂਦੇ ਸੀ। ਇਹ ਵੈਸੇ ਉਹਨਾਂ ਨੂੰ ਵੀ ਨਹੀਂ ਪਤਾ ਪੂਰਾ ਵੀ ਇਹ ਕਿਹਦੇ ਆ। ਵੈਸੇ ਪੁਰਾਣੀ ਪਰੰਪਰਾ ਅਨੁਸਾਰ ਹੀ ਇਹ ਜਗਾਉਂਦੇ ਸੀ, ਜੋ ਅੱਜ ਉਹਨਾਂ ਦੇ ਕੁਝ ਦਿਨਾਂ ਤੋਂ ਬਾਅਦ, ਇੱਕ ਦੋ ਦਿਨ ਤੋਂ ਬਾਅਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੋਣੇ ਆ। ਤੇ ਜੋ ਸ੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਆ ਵੀ ਜਿੰਨੇ ਘਰ ਕਬਰਾਂ ਮੜਿਆਂ ਜੋ ਵੀ ਆ, ਕੋਈ ਵੀ ਜਗ੍ਹਾ ਹੈ, ਉੱਥੇ ਸ੍ਰੀ ਅਖੰਡ ਪਾਠ ਸਾਹਿਬ ਨਹੀਂ ਹੋ ਸਕਦੇ। ਪਰ ਜਦੋਂ ਇਸ ਪਰਿਵਾਰ ਨਾਲ ਗੱਲਬਾਤ ਕੀਤੀ ਤੇ ਉਹਨਾਂ ਨੂੰ ਸਮਝਾਈ ਹੈ, ਉਹ ਕਹਿੰਦੇ ਕਿ ਅਸੀਂ ਗੁਰੂ ਦੇ ਲੜ ਲੱਗਣਾ ਚਾਹੁੰਦੇ ਆ ਤੇ ਜਿਹੜੀ ਇਹ ਕੋਈ ਵੀ ਮਨਮਤ ਚੀਜ਼ ਆ, ਨਾ ਇਹਦਾ ਕੋਈ ਜਾਣਕਾਰੀ ਆ, ਤੇ ਇਹ ਤੋਂ ਅਸੀਂ ਇਹ ਛੁਟਕਾਰਾ, ਯਾਨੀ ਕਿ ਇਹ ਤੋਂ ਦੂਰ ਹੋ ਕੇ ਬਾਕੀ ਗੁਰੂ ਸਾਹਿਬ ਦੇ ਲੜ ਲੱਗਣੇ ਆ। ਉਹ ਸਾਡੇ ਸਿੰਘ ਭਾਈ ਗੁਰਲਾਲ ਸਿੰਘ ਜੀ ਦੱਸਣਗੇ ਤੇ ਬਾਕੀ ਗੁਰੂ ਸਾਹਿਬ ਦੇ ਨਾਲ ਬਾਕੀ ਇਹ ਸਾਰੀ ਸਫਾਈ ਕੀਤੀ ਜਾਊਗੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਸ ਤਰ੍ਹਾਂ ਦੇ ਨਾਲ ਪੁਰਾਣੇ ਸਮੇਂ ਤੋਂ ਜਿਹੜੀਆਂ ਰਵਾਇਤਾਂ ਬਣੀਆਂ ਨੇ ਕਿ ਮਨੌਤਾਂ ਜਿਹੜੀਆਂ ਵਹਿਮਾਂ ਭਰਮਾਂ 'ਚ ਪੈ ਕੇ ਕੋਈ ਕਿਸੇ ਜਗ੍ਹਾ ਨੂੰ ਜਿਵੇਂ ਮੰਨਿਆ ਜਾਂਦਾ, ਕੋਈ ਕਿਸੇ ਨੂੰ ਗੁਰੂ ਦਾ ਛੱਡ ਕੇ ਮਤਲਬ ਕਿ ਉਹਨਾਂ ਨੂੰ ਤੇ ਹੋਰ ਪਾਸੇ ਤੁਰੇ ਨੇ। ਅੱਜ ਪਰਿਵਾਰ ਨੇ ਬੜੀ ਕਿਰਪਾ ਹੈ ਗੁਰੂ ਸਾਹਿਬ ਦੀ ਇਹਨਾਂ ਦੇ ਉੱਪਰ।
ਇਹਨਾਂ ਨੇ ਸਿੰਘਾਂ ਨੂੰ ਸੱਦਿਆ, ਸਤਿਕਾਰ ਕਮੇਟੀ ਦੇ ਸਿੰਘ ਆਏ ਨੇ ਤੇ ਗੁਰੂ ਪਾਤਸ਼ਾਹ ਦੀ ਅਪਾਰ ਕਿਰਪਾ ਹੋਈ ਕਿ ਇਹਨਾਂ ਵਹਿਮਾਂ ਭਰਮਾਂ 'ਚ ਬਾਹਰ ਨਿਕਲ ਕੇ ਗੁਰੂ ਦੇ ਲੜ ਲੱਗ ਰਹੇ ਨੇ। ਇਸੇ ਤਰ੍ਹਾਂ ਸੰਗਤਾਂ ਨੂੰ ਅਪੀਲ ਹੈ ਕਿ ਜਿੱਥੇ ਜਿੱਥੇ ਜਗ੍ਹਾ ਤੁਸੀਂ ਦੀਵਿਆਂ ਨੂੰ ਮੰਨਦੇ ਜਾਂ ਇਹੋ ਜਿਹੀਆਂ ਚੀਜ਼ਾਂ ਨੂੰ ਛੱਡ ਕੇ ਗੁਰੂ ਦੇ ਲੜ ਲੱਗੀਏ ਤੇ ਗੁਰੂ ਤੋਂ ਵੱਡਾ ਕੋਈ ਨਹੀਂ ਆ। ਇਹਨਾਂ ਦਾ ਕੋਈ ਵੀ ਜਿਹੜਾ ਸਤਰ ਨਹੀਂ ਹੈਗਾ, ਕੋਈ ਵੀ ਇਹਨਾਂ ਦੀ ਕੋਈ ਪਿੱਛੇ ਹੈ ਨਹੀਂ ਹੈਗੀ, ਕੋਈ ਇਸ ਤਰ੍ਹਾਂ ਦੀ ਕੋਈ ਇਤਿਹਾਸ ਨਹੀਂ ਹੈਗਾ ਕਿਸੇ ਤਰ੍ਹਾਂ ਦਾ ਵੀ, ਇਹਨਾਂ ਦਾ ਕੋਈ ਨਾਂ ਨਹੀਂ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ ਹੈ।
ਹੋਂਦ ਨਹੀਂ ਹੈਗੀ।
ਤੇ ਆਪਾਂ ਇਹਨਾਂ ਨੂੰ ਛੱਡ ਕੇ ਗੁਰੂ ਦੇ ਲੜ ਲੱਗੀਏ, ਇਹ ਪਰਿਵਾਰ ਤੇ ਬਹੁਤ ਕਿਰਪਾ ਹੋਏਗੀ ਗੁਰੂ ਦਾ, ਅੱਜ ਤੋਂ ਆਸਰਾ ਲੈਣ ਲੱਗੇ ਨੇ ਤੇ ਇਹਨਾਂ ਚੀਜ਼ਾਂ ਨੂੰ ਛੱਡ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹ ਨਾ ਨਿੱਕੀ ਨਿੱਕੀ ਇੱਕ।